ਹੁਣ ਫੇਰ
ਆਹ ਸਾਹਮਣੇ ਤੁਸੀਂ ਬੱਸ ਆਉਂਦੀ ਦੇਖ ਸਕਦੇ ਹੋ ਜੀ। ਇਹਨਾਂ ਨੇ ਐਪਲੀਕੇਸ਼ਨਾਂ ਵੀ ਲਿਖੀਆਂ ਪਿੰਡ ਗਹਿਰੀ ਬੁੱਟਰ ਦੇ ਨਗਰਾਂ ਨੇ, ਵੱਡੇ ਵੱਡੇ ਅਫਸਰਾਂ ਤੱਕ ਪਹੁੰਚ ਕਰੀ ਆ ਤੇ ਇਹ ਲੋਕਲ ਬੱਸਾਂ ਜੀ। ਆ ਤੁਸੀਂ ਲਾਈਵ ਦੇਖ ਸਕਦੇ ਹੋ, ਪਰ ਫੇਰ ਵੀ ਬੱਸ ਉੱਪਰ ਦੀ ਆ ਰਹੀ ਆ।
ਇਹਦਾ ਨੰਬਰ ਲੈ, 4619।
ਆਹ ਬੱਸ 4619 ਆ, ਇਹ ਚੱਲਦੀ ਹੋਣੀ ਆ। ਕੋਈ ਬੋਰਡ ਨਹੀਂ ਲੱਗਿਆ ਇਹ।
ਬੋਰਡ ਆ, ਸਵਾਰੀ ਹੈਗੀ ਗਹਿਰੀ ਦੀ, ਇਹਦੇ ਨਾਲ ਸਵਾਰੀ ਹੈਗੀ ਅੱਡੇ ਤੇ।
ਇਹ ਅੱਡੇ ਤੋਂ ਚੜਾਉਂਦੇ ਹੀ ਕਹਿ ਦਿੰਦੇ ਆ।
ਕੰਡਕਟਰ ਦਾ ਮੂੰਹ ਵੀ ਲੈ ਵਿੱਚ, ਕੁਛ ਨਹੀਂ।
ਲੋਕ ਕੁਝ ਮਾਰ ਦਿਆ ਯਾਰ। ਲੋਕਲ ਬੱਸ ਆ, ਗਹਿਰੀ ਬੁੱਟਰ ਦੀ ਸਵਾਰੀ ਹੈਗੀ। ਲੋਕਲ ਬੱਸ ਆ, ਗਹਿਰੀ ਬੁੱਟਰ ਦੀਆਂ ਸਵਾਰੀਆਂ ਲਿਆ ਕੇ ਪੁਲ ਤੇ ਤਾਰਤੀਆਂ। ਆਹ ਹਾਲ ਹੈ, ਬੋਰਡ ਲੱਗਿਆ ਨਹੀਂ ਕਾਸੇ ਦਾ ਵੀ, ਰੂਟ ਦਾ ਕੋਈ ਬੋਰਡ ਨਹੀਂ।
ਮੋੜਨੀ ਪਊਗੀ ਬੱਸ। ਮੋੜਨੀ ਪਊਗੀ।
ਬਸ ਇਹਦੇ ਨਾਲ ਜੁਦਾਈ ਨਾ ਕਰੋ ਭਾਈ, ਗੱਡੀ ਮੋੜਦਾ ਤੇ ਖੜਾ ਰਹਿਣ ਦੇ। ਇਹ ਮਸਲਾ ਆਇਆ ਜੀ, ਹੁਣ ਸਾਡੀ ਕਿਹੜੇ ਸੜਕ ਬਣੀ ਹੈ ਨਵੀਂ, ਅਸੀਂ ਕਿਤੇ ਜੀਐਮ ਸਾਹਿਬ ਨੂੰ ਲਿਖ ਕੇ ਦੇ ਕੇ ਆਏ ਆ, ਗੱਲਬਾਤ ਹੋਈ ਆ ਪੰਚਾਇਤ ਦੀ, ਕਲੱਬਾਂ ਦੀ, ਸਾਰਿਆਂ ਦੀ। ਉਹਨਾਂ ਨੇ ਕਿਹਾ ਵੀ ਕਿਹੜੀ ਬੱਸ ਹੈ ਪੀਆਰਟੀਸੀ, ਉਹ ਹਰੇਕ ਪਿੰਡ ਤੋਂ ਥੱਲੇ ਦੀ ਜਾਏਗੀ, ਉੱਤੋਂ ਦੀ ਨਹੀਂ ਜਾਂਦੀ। ਉਹਦੇ 'ਚ ਇਕੱਲਾ ਹਰਿਆਣਾ ਰੋਡਵੇਜ ਆ, ਰਾਜਸਥਾਨ ਰੋਡਵੇਜ ਦੀ ਬੱਸ ਨਹੀਂ ਉੱਤੇ ਥੱਲੇ ਜਾਂਦੀ, ਬਾਕੀ ਸਾਰੀਆਂ ਥੱਲੇ ਦੀ ਜਾਣਗੀਆਂ। ਅਸੀਂ ਨਗਰ ਸਾਰਾ ਤਾਂ ਖੜੇ ਆ, ਇਹ ਗੇਅਰ ਮਾਰਦੇ ਆ, ਉੱਤੋਂ ਦੀ ਬੱਸ ਲੈ ਕੇ ਟੱਪ ਜਾਂਦੇ ਆ। ਸਵਾਰੀਆਂ ਅੱਡੇ ਤੇ ਪਿੰਡਾਂ 'ਚ ਸਪੀਕਰ 'ਚ ਅਨਾਉਂਸਮੈਂਟ ਕਰਿਆ, ਉਹ ਥੱਲੇ ਖੜੀਆਂ। ਇਹ ਜਦੋਂ ਡਰਾਈਵਰ ਡੱਬਵਾਲੀ ਵਾਲੇ ਪਾਸਿਓਂ ਬੱਸ ਲੈ ਕੇ ਆਇਆ, ਥੱਲੇ 30-40 ਸਵਾਰੀਆਂ ਖੜੀਆਂ ਸੀ। ਅਸੀਂ ਇਹਨੂੰ ਰੋਕ ਕੇ ਕਹਿਣ ਲੱਗੇ, ਇਹ ਦਾਦਾਗਿਰੀ ਕਰਕੇ ਜਾਮ ਲਾਉਂਦਾ ਸੀ, ਟੇਢੀ ਕਰਕੇ ਆਪ ਹੀ ਬੱਸ ਲਾਤੀ ਵੀ ਮੈਂ ਜਾਮ ਲਾਉਣਾ ਹੈ। ਸਾਰੇ ਨਗਰ ਤੇ ਪ੍ਰੈਸ਼ਰ ਪਾਉਂਦਾ ਸੀ। ਫਿਰ ਸਾਡੇ ਨਾਲ ਕਿਹੜੇ ਇੱਥੇ ਟਰੱਕਾਂ ਵਾਲੇ, ਕਾਰਾਂ ਵਾਲੇ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਜਾਇਜ਼ ਆ, ਸਾਰਾ ਪਿੰਡ ਆ, ਨਗਰ ਪੰਚਾਇਤ ਆ, ਕਲੱਬ ਆ। ਅਸੀਂ ਉਹਨੂੰ ਕਿਹਾ ਵੀ ਤੂੰ ਥੱਲੇ ਦੀ ਜਾ ਮੁੜ ਕੇ। ਉਸ ਤੋਂ ਬਾਅਦ ਉਹਨੇ ਫਿਰ ਬੱਸ ਮੋੜੀ, ਥੱਲੇ ਦੀ ਸਵਾਰੀ ਲੈ ਕੇ ਉਹ ਟੱਪ ਗਿਆ, ਕਿਸੇ ਨੇ ਕੋਈ ਰੋਕਿਆ ਨਹੀਂ। ਅਸੀਂ ਤਾਂ ਹੀ ਖੜੇ ਆ ਵੀ ਕਿਹੜੀ ਬੱਸ ਆਉਂਦੀ ਆ, ਉਹਨਾਂ ਨੂੰ ਸਮਝਾ ਕੇ ਥੱਲੇ ਦੀ ਕਰਾਉਣਾ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਅਸੀਂ ਅਫਸਰਸ਼ਾਹੀ ਨੂੰ ਪਹਿਲਾਂ ਲਿਖ ਕੇ ਦੇ ਚੁੱਕੇ ਆ। ਹੁਣ ਵੀ ਸਾਡੀ ਚੇਤਾਵਨੀ ਹੈ ਅਫਸਰਾਂ ਨੂੰ, ਸਾਰੇ ਬੱਸਾਂ ਵਾਲਿਆਂ ਨੂੰ ਵੀ ਅਸੀਂ ਲਗਾਤਾਰ ਸਾਰੇ ਕਲੱਬ ਵਾਲੇ, ਸਾਰੇ ਨਗਰ ਵਾਲੇ ਐਂ ਖੜਾਂਗੇ ਜਿੰਨਾ ਚਿਰ ਇਹ ਥੱਲੇ ਦੀ ਨਹੀਂ ਆਉਂਦੇ। ਇਹ ਤਾਂ ਹੈ।